ਪੰਜਾਬੀਆਂ ਨਾਲ ਸਿੱਖਾਂ ਨਾਲ ਦੋ ਤਿੰਨ ਗੱਲਾਂ ਜਿਹੜੀਆਂ ਕਹਦੀਆਂ ਚਾਹੁੰਦਾ ਤੁਸੀਂ ਦੇਖਿਆ ਕਿ ਬੀਤੇ ਕੱਲ ਭਾਜਪੀ ਨੇ ਇੱਕ ਬੜੀ ਕੋਜੀ ਤੇ ਬੜੀ ਨੀਵੇਂ ਲੈਵਲ ਦੀ ਹਲਕਤ ਕੀਤੀ ਹੈ ਐਸ ਵੇਲੇ ਪੰਜਾਬ ਦੇ ਵਿੱਚ ਸਾਡੇ ਮਹਾਨ ਸ਼ਹੀਦਾਂ ਦੇ ਚਾਦਾ ਸਾਹਿਬ ਜਦਿਆਂ ਦੇ ਸ਼ਹੀਦੀ ਦਿਹਾੜੇ ਜਿਹੜੇ ਬਣਾਏ ਜਾ ਰਹੇ ਆ ਸਿੱਖਾਂ ਦੇ ਅੰਦਰ ਬਹੁਤ ਹੀ ਜਜ਼ਬਾਤੀ ਮਾਹੌਲ ਹੁੰਦਾ ਜਦੋਂ ਇਹ ਸ਼ਹੀਦੀ ਦਿਹਾੜੇ ਆਉਂਦੇ ਆ ਉਸ ਸਮੇਂ ਜਦੋਂ ਇਸ ਸਮੇਂ ਇੱਕ ਬਹੁਤ ਜਜ਼ਬਾਤੀ ਮਾਹੌਲ ਹੈ ਉਸ ਸਮੇਂ ਭਾਜਪਾ ਵਾਲੇ ਪੰਜਾਬ ਦੇ ਵਿਰੁੱਧ ਤੇ ਸਿੱਖਾਂ ਦੇ ਵਿਰੁੱਧ ਜਿਹੜੀ ਉਹਨਾਂ ਦੇ ਮਨਾਂ ਦੇ ਵਿੱਚ ਨਸਤ ਹੈ ਉਹ ਹਾਟ ਟਾਈਮ ਕਦੇ ਤੱਕ ਤੇ ਜਗ੍ਹਾ ਤੇ ਝਲਕਦੀ ਰਹਿੰਦੀ ਆ ਉਹਨਾਂ ਨੇ ਇੱਕ ਕਾਪੜੇ ਪੇਜ ਦੇ ਉੱਤੇ ਕਾਰਟੂਨ ਪਾਇਆ ਜਿਹੜਾ ਸਾਡੇ ਚਾਹ ਸਾਹਿਬ ਜਾਦੇ ਆ ਤੇ ਸਾਡੇ ਪਿਤਾ ਗਸਵੇਂ ਪਾਸ਼ਾ ਗੁਰੂ ਗੋਬਿੰਦ ਸਿੰਘ ਜੀ ਦਾ ਕਾਰਟੂਨ ਪਾਉਣਾ ਮੈਂ ਸਭ ਦਾ ਕਿ ਇਹ ਬਹੁਤ ਹੀ ਘਟਿਆ ਨੀਵੇਂ ਲੈਵਲ ਦੀ ਬੀਜਪੀ ਦੀ ਜਿਹੜੀ ਅੰਦਰ ਦੀ ਭਾਵਨਾ ਸਾਡੇ ਪ੍ਰਤੀ ਸਿੱਖਾਂ ਦੇ ਪ੍ਰਤੀ ਪੰਜਾਬੀਆਂ ਦੇ ਪ੍ਰਤੀ ਹੈ ਉਹ ਦਸਾਉਂਦੀ ਹੈ ਉਹ ਉਹਨਾਂ ਨੇ ਟਾਈਮ ਵੀ ਉਹ ਜੁੜਿਆ ਜਦੋਂ ਸਾਡੇ ਸਹੀਦੀ 15 ਮਾਰਾ ਜਿਹਾ ਚੱਲ ਰਿਹਾ ਉਸ ਸਮੇਂ ਬੀਜਪੀ ਨੇ ਇੱਕ ਕਨੌਨੀ ਹਰਕਤ ਜਿਹੜੀ ਕੀਤੀ ਹੈ ਇਹ ਟਾਈਮ ਚੁਟ ਕੇ ਉਹਨਾਂ ਨੇ ਇਹ ਕਾਰਟੂਨ ਪਾ ਕੇ ਸਾਡੇ ਪਤਰੀ ਜੋ ਉਹਨਾਂ ਦੀ ਸੋਚ ਹੈ ਉਹਦਾ ਪ੍ਰਟਾਵਾ ਕੀਤਾ ਬੀਜੇਪੀ ਦੀ ਬੀਜੇਪੀ ਦੀ ਨੀਤੀ ਬੀਜੇਪੀ ਦੀ ਨੀਅਤ ਪੰਜਾਬ ਪ੍ਰਤੀ ਇਹਦੇ ਤੋਂ ਤੇ ਪੂਰੀ ਦੁਨੀਆ ਭਰ ਦੇ ਪੰਜਾਬੀ ਸਿੱਖ ਸਭ ਪੰਜਾਬੀ ਜਾਣਦੇ ਆ ਪਤਾ ਇਹਦੇ ਨਾਲ ਹੀ ਇਹ ਸਿੱਖਾਂ ਦਾ ਇੱਕ ਮਸਲਾ ਸੀਗਾ ਸਾਡੇ ਦਸਵੇਂ ਪਾਤਸ਼ਾਹ ਸਾਡੇ ਚਾਦੇ ਸਾਹਿਬ ਜਾਦਿਆਂ ਦਾ ਬਹੁਤ ਵੱਡਾ ਮਸਲਾ ਸੀਗਾ ਉਹਨਾਂ ਦੇ ਕਾਰਟੂਨ ਬਣਾਉਂਦਾ ਪਰ ਸਾਡੇ ਐਸਜੀਪੀਸੀ ਦੇ ਪਰਵਾਨ ਸਾਹਿਬ ਧਾਮੀ ਸਾਹਿਬ ਸਮੁੱਚੀ ਐਸਜੀਪੀਸੀ ਇਹਦੇ ਤੇ ਚੁੱਪ ਹੈ ਇਹਦੇ ਤੇ ਉਹਨਾਂ ਨੇ ਵੀ ਕੋਈ ਰਿਐਕਟ ਨਹੀਂ ਕੀਤਾ ਕੋਈ ਇਹਦੇ ਤੇ ਕਮੈਂਟ ਨਹੀਂ ਕੀਤਾ ਬੀਜੇਪੀ ਦੇ ਖਿਲਾਫ ਕੋਈ ਸਟੇਟਮੈਂਟ ਨਹੀਂ ਦਿੱਤੀ ਮੇਰੀ ਸਮਝ ਤੋਂ ਬਾਹਰ ਹੈ ਕਿ ਉਹਨਾਂ ਦੀ ਕੀ ਮਜਬੂਰੀ ਹੈ ਜਿਹਦੇ ਕਰਕੇ ਉਹ ਬੀਜੇਪੀ ਦੇ ਪ੍ਰਤੀ ਚੁੱਪ ਨੇ ਉਹ ਕਿੱਦਾਂ ਬਲੋ ਜਿਹੜਾ ਇਹ ਕਾਰਟੂਨ ਜਿਹੜਾ ਪੋਸਟਰ ਰੀਲீஸ் ਕੀਤਾ ਗਿਆ ਇਹਦੇ ਤੇ ਚਾਹੀਦਾ ਤੇ ਉਸੇ ਵੇਲੇ ਸੀਗਾ ਕਿ ਐਸਪੀਸੀ ਵਾਲੇ ਐਕਸ਼ਨ ਲੈਂਦੇ ਚਾਹੀਦਾ ਸੀਗਾ ਕਿ ਸਾਡੇ ਸ਼ਿਦਿਆ ਕਾਲਤਖ ਸਾਹਿਬ ਦੇ ਜਹਦਾ ਸਾਹਿਬ ਉਸੇ ਵੇਲੇ ਤੇ ਕਮੈਂਟ ਕਰਦੇ ਜਹਦਾ ਸਾਹਿਬ ਬਹੁਤ ਮਾਮਲਿਆਂ ਤੇ ਅੱਜਕੱਲ ਕਮੈਂਟ ਕਰ ਰਿਹਾ ਪਰ ਉਹਨਾਂ ਨੇ ਇਹਦੇ ਤੇ ਕੋਈ ਤਿੱਖਾ ਵਿਰੋਧ ਨਹੀਂ ਮੇਰਾ ਦੱਜ ਕੀਤਾ ਮੈਂ ਇਹ ਇਹ ਮਤਲਬ ਮੈਂ ਕਹਦਾ ਕਿ ਜੈਦਾ ਸਾਹਿਬ ਨੂੰ ਇਹਦੇ ਤੇ ਸਖਤ ਟਿੱਪਣੀ ਕਰਨੀ ਚਾਹੀਦੀ ਸੀ ਕਿਉਂਕਿ ਬਹੁਤ ਵੱਡਾ ਇਸ਼ੂ ਹੈ ਜਐਸਪੀਸੀ ਨੇ ਦੀ ਕੀਤੀ ਤੇ ਜੈਦਾ ਸਾਹਿਬ ਨੂੰ ਕਰਨੀ ਚਾਹੀਦੀ ਸੀਗੀ ਉਹਨਾਂ ਨੇ ਵੀ ਨਹੀਂ ਕੀਤੀ ਔਰ ਐਸਜੀਪੀਸੀ ਨੇ ਨਹੀਂ ਕੀਤੀ ਔਰ ਬੀਜੇਪੀ ਵਾਲਿਆਂ ਨੇ ਮੱਲੇ ਪੋਸਟਰ ਪਾ ਕੇ ਸਾਡੇ ਜਜ਼ਬਾਤਾਂ ਨਾਲ ਖੇਡਣ ਦੀ ਕੋਸ਼ਿਸ਼ ਕੀਤੀ ਹੈ ਮੈਂ ਤੁਹਾਡੇ ਥ्रू ਬੀਜੇਪੀ ਦੇ ਆਗੂਆਂ ਨੂੰ ਬੀਜੇਪੀ ਦੇ ਹਾਈ ਕਮਾਂਡ ਨੂੰ ਅਮਿਤ ਸ਼ਾਹ ਜੀ ਨੂੰ ਮੋਦੀ ਜੀ ਨੂੰ ਜਿਨ੍ਹਾਂ ਨੂੰ ਹੱਥ ਜੋੜਦੇ ਦਿਖਾਇਆ ਮੈਂ ਉਹਨਾਂ ਨੂੰ ਕਹੂੰਗਾ ਕਿ ਇਸ ਪੋਸਟਰ ਦੀ ਮਾਫੀ ਮੰਗਣ ਇਹ ਉਹਨਾਂ ਦੇ ਬੜਾ ਬੱਜਤ ਨਾ ਕੀਤਾ ਉਹਨਾਂ ਦੀ ਪਾਰਟੀ ਨੇ ਜਿੰਨੇ ਵੀ ਇਹ ਪੋਸਟਰ ਪਾਇਆ ਉਹਨਾਂ ਨੂੰ ਪੂਰੇ ਸਿੱਖ ਜਗਤ ਦੇ ਕੋਲੋਂ ਪੰਜਾਬੀਆਂ ਦੇ ਕੋਲੋਂ ਮਾਫੀ ਮੰਗਣੀ ਚਾਹੀਦੀ ਹੈ ਔਰ ਅੱਗੇ ਤੋਂ ਆਪਣੇ ਸੋਸ਼ਲ ਮੀਡੀਆ ਆਪਣੇ ਜਿਹੜੇ ਮੀਡੀਆ ਤੇ ਉਹਨਾਂ ਦੇ ਸੋਸ਼ਲ ਮੀਡੀਆ ਚੈੱਕ ਕਰਦੇ ਆ ਜਾਂ ਮੀਡੀਆ ਤੇ ਕੰਮ ਕਰਦੇ ਆ ਉਹਨਾਂ ਨੂੰ ਪੰਜਾਬ ਪਧਤੀ ਦਾ ਸਿੱਖਾਂ ਦੇ ਪਧਤੀ ਕੋਈ ਵੀ ਕਮੈਂਟ ਜਿਹੜਾ ਸਾਡੇ ਜਜ਼ਬਾਤਾਂ ਦਾ ਖੇਡਦਾ ਇਹੋ ਜਿਹੇ ਕਮੈਂਟ ਕਰ ਤੋਂ ਉਹਨਾਂ ਨੂੰ ਵਧਣਾ ਚਾਹੀਦਾ ਤੇ ਅੱਜ ਹੀ ਜਿਹੜਾ ਉਹ ਭਾਜਪੀ ਨੂੰ ਇਹਦੇ ਮਾਫੀ ਮੰਗਣੀ ਚਾਹੀਦੀ ਹੈ ਆਪਣੇ ਪੇਜ ਤੋਂ ਇੱਕ ਕਾਰਟੂਨ ਜਿਹੜਾ ਹਟਾਉਣਾ ਚਾਹੀਦਾ ਔਰ ਐਜੀਪੀਸੀ ਦੇ ਪ੍ਰਧਾਨ ਤੇ ਸ਼੍ਰੀ ਹਕਾਲਤਖ ਸਾਹਿਬ ਦੇ ਜਹਦਾ ਸਾਹਿਬ ਨੂੰ ਇਹਦੇ ਉੱਤੇ ਸਖਤ ਟਿੱਪਣੀ ਕਰਨੀ ਚਾਹੀਦੀ ਹੈ ਔਰ ਵਾਰਨਿੰਗ ਦੇਣੀ ਚਾਹੀਦੀ ਹੈ ਕਿ ਅੱਗੇ ਤੋਂ ਕੋਈ ਵੀ ਇਦਾਂ ਦਾ ਸਾਡੇ ਬਦਤੀ ਸਾਡੇ ਸਿੱਖ ਧਰਮ ਬਦਤੀ ਕੋਈ ਇਦਾਂ ਦੀ ਟਿੱਪਣੀ ਇਦਾਂ ਦੇ ਕਾਰਟੂਨ ਕਈ ਵਾਰ ਦਿੱਤਾ ਹੁੰਦਾ ਕਿ ਕਈ ਵਾਰ ਫਿਲਮਾਂ ਦੇ ਵਿੱਚ ਵੀ ਹਿੰਦੀ ਫਿਲਮਾਂ ਦੇ ਵਿੱਚ ਵੀ ਕਈ ਵਾਰ ਇਦਾਂ ਦਾ ਦਿਖਾ ਦਿੰਦੇ ਆ ਜਿੱਤੇ ਮੁਰਗੇ ਉਹਨਾਂ ਨੂੰ ਮਾਫੀ ਮੰਗਣੀ ਪੈਂਦੀ ਹੈ ਕਦੀ ਸਿੱਖਾਂ ਦੀ ਦਿਖਵਾ ਦੇ ਕਦੀ ਕਿਤੇ ਕੋਈ ਨਾ ਕੋਈ ਇਹ ਬਲਿ ਫਿਲਮ ਇੰਡਸਟਰੀ ਵੀ ਕਰਦੀ ਦਿੰਦੇ ਆ ਭਾਜਪੀ ਨੇ ਜਿਹੜਾ ਕੀਤਾ ਇਹ ਉਤੋਂ ਵੀ ਬੇ ਬੇहद ਜਿਆਦਾ ਧੰਹਾਉਣੀ ਦੀ ਵੀ ਜਿਹੜੀ ਕਾਰਵਾਈ ਹੈ ਸੋ ਮੈਂ ਤਾਰੇ ਨੂੰ ਬੀਜੇਪੀ ਦੀ ਸਮੂਚੀ ਹਾਈ ਕਮਾਂਡ ਨੂੰ ਕਹੂੰਗਾ ਕਿ ਉਹ ਇਹਦੇ ਤੇ ਮਾਫੀ ਮੰਗੇ ਔਰ ਐਸਜੀਪੀਸੀ ਨੂੰ ਇਹ ਤੇ ਨੋਟਿਸ ਲੈਣਾ ਚਾਹੀਦਾ ਔਰ ਜੈਦਾ ਸਾਹਿਬ ਨੂੰ ਆਕਾ ਕਲਤਕ ਸਾਹਿਬ ਦੇ ਜੈਦਾਦ ਨੂੰ ਇਹਦੇ ਤੇ ਸਖਤ ਟਿੱਪਣੀ ਕਰਨੀ ਚਾਹੀਦੀ ਆ ਤਾਂ ਜੋ ਅੱਗੇ ਤੋਂ ਕੋਈ ਵੀ ਜਥੇਬੰਦੀ ਕੋਈ ਪਾਰਟੀ ਸਿਆਸੀ ਹਿੱਤਾਂ ਦੇ ਲਈ ਇਦਾਂ ਦੀ ਹਰਕਤ ਨਾ ਕਰੇ ਕਿ ਸਾਡੇ ਤੁਹਾਨੂੰ ਨਾਲ ਸੰਬੰਧਤ ਗੁਰੂਆਂ ਦੀ ਜਾਂ ਵੱਡੇ ਸਾਡੇ ਜਿਹੜੇ ਤਾਂ ਨਕ ਬੰਦੇ ਆ ਉਹਨਾਂ ਲਈ ਕੋਈ ਇਦਾਂ ਦਾ ਕਾਰਟੂਨ ਜਿਹੜਾ ਅੱਗੇ ਤੋਂ ਵਰਤੇ ਨਾ ਮੈਂ ਇਹ ਤੁਹਾਡੇ ਥੋਂ ਕਹਿਣਾ ਚਾਹੁੰਦਾ ਸੀਗਾ ਕਿਉਂਕਿ ਬਹੁਤ ਹੀ ਗੰਭੀਰ ਬਹੁਤ ਹੀ ਸੰਜੀਦਾ ਜਿਹੜਾ ਇਹ ਇਸ਼ੂ ਆ ਇਸ ਇਸ਼ੂ ਤੇ ਤੁਹਾਡੇ ਰਾਈ ਮੈਂ ਗੱਲ ਕਰਨੀ ਚਾਹੁੰਦਾ ਸੀ ਉਹ ਮੈਂ ਫਿਰ ਇੱਕ ਵਾਰ ਭਾਜਪੀ ਨੂੰ ਕਹੂੰਗਾ ਕੋਈ ਇੱਤੇ ਮਾਫੀ ਮੰਗੇ ਪੂਰੀ ਦੁਨੀਆ ਭਰ ਦੇ ਚਾਸਦੇ ਸਿੱਖਾਂ ਕੋਲੋਂ ਪੰਜਾਬੀਆਂ ਕੋਲੋਂ ਉਹਦੇ ਇਸ ਕਾਰਟੂਨ ਨੂੰ ਆਪਣੇ ਪੇਜ ਤੋਂ ਤੁਰੰਤ ਹਟਾਵੇ